ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਵੀ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਜਿਵੇਂ ਕਿ ਤੁਹਾਨੂੰ ਪਤਾ ਬਾਈ ਜੀ, ਆਪਣੀ ਇੱਕ ਹੀ ਘਰ ਦੀ ਗੇਮ ਤੁਰੀ ਆਉਂਦੀ ਆ ਤੇ ਘੱਟੋ ਘੱਟ ਨਹੀਂ ਤਾਂ ਮੰਨ ਕੇ ਚਲੋ ਤੁਸੀਂ 10 ਤੋਂ 15 ਦਿਨ ਉਹੀ ਜਾਨਵਰ ਚੱਲਣੇ ਆਪਣੇ। ਚੈੱਕ ਕਰੋ ਬਾਈ ਜੀ, ਠੀਕ ਹੈ ਜੀ। ਬਾਈ ਜੀ ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਨਿਰੀਆਂ ਅੱਗ ਦੀਆਂ ਲਾਟਾਂ ਨੇ ਮੇਰਾ ਵੀਰ, ਲਾਟਾਂ, ਠੀਕ ਹੈ ਜੀ। ਬਾਈ ਜੀ ਅਗਲੇ ਦੀ ਸਮਝ ਲਓ ਪੂਰੀ ਗੇਮ ਬੰਦੇ ਨੇ ਆਪਾਂ ਨੂੰ ਦੇ ਦਿੱਤੀ ਯਾਰ, ਠੀਕ ਹੈ ਜੀ। ਤੇ ਬਾਈ ਜੀ ਪੂਰੀ ਨਿਰੀ ਕਹਿ ਲਓ ਤੁਸੀਂ ਕਰੀਮ ਆ ਜੀ, ਕਰੀਮ, ਚੈੱਕ ਕਰ ਲਓ, ਠੀਕ ਹੈ ਜੀ। ਕਹਿਣ ਦਾ ਭਾਵ ਮੱਥਾ ਮਾਰਨ ਵਾਲਾ ਕੰਮ ਨਹੀਂ, ਅੱਖਾਂ ਮੀਚ ਕੇ ਜੋੜਿਆਂ ਦੇ ਬੱਚੇ ਕਢਾਓ ਤੇ ਮੈਂ ਕਹਿੰਦਾ ਜਿੰਨੇ ਮਰਜ਼ੀ ਉਡਾਓ ਬਾਈ ਜੀ। ਚੈੱਕ ਕਰੋ, ਪੈਰਾਂ ਦੇ ਵਿੱਚ ਬਾਈ ਦੇ ਨਾਮ ਨੰਬਰ ਵਾਲੀਆਂ ਠੱਲਾਂ ਲੱਗੀਆਂ ਹੋਈਆਂ ਨੇ, ਚੈੱਕ ਕਰ ਲਓ, ਕੋਈ ਕੱਟ ਕੇ ਨਹੀਂ ਪਾਈਆਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਾਈ ਜੀ ਪੂਰੇ ਤਸੱਲੀ ਵਾਲੇ ਜੋੜੇ ਨੇ, ਲੱਗੇ ਲਗਾਏ ਜੋੜੇ ਨੇ। ਸ਼ਿਕਾਰੀ ਬੰਦੇ ਜਿਹੜੇ ਹੈਗੇ ਆ ਉਹ ਮੇਰੇ ਭਰਾ ਵੇਖ ਕੇ ਸਮਝ ਜਾਣਗੇ ਜੀ। ਪਿਓਰ ਭਰਾ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ ਤੁਹਾਡੇ ਵਾਸਤੇ ਅੱਜ ਆਪਾਂ ਚੈਨਲ ਦੇ ਉੱਤੇ ਮੇਰਾ ਵੀਰ ਲਾਤੀ ਹੈ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਮੇਰਾ ਵੀਰ ਜੋੜੇ ਇਹ ਅਵੇਲੇਬਲ ਨੇ। ਸੋ ਜਿਸ ਕਿਸੇ ਭਰਾ ਨੂੰ ਚਾਹੀਦੇ ਹੋਣ, ਉਹ ਬੰਦੇ ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਸੰਪਰਕ ਕਰਨ ਤੇ ਆਪਦੇ ਏਰੀਆ ਦੇ ਵਿੱਚ ਜਾਨਵਰ ਆਪਣੇ ਡਿਲੀਵਰ ਉਹ ਕਰਵਾ ਸਕਦੇ ਨੇ। ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਦੇ ਕਰਾਉਣਾ ਦਰਸ਼ਨ। ਤੇ ਮੇਰਾ ਵੀਰ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੀਓ ਤੇ ਸੋਹਣਾ ਜਿਹਾ ਕਮੈਂਟ ਕਰਨਾ ਮੇਰਾ ਭਰਾ ਨਹੀਂ ਭੁੱਲਣਾ ਤੇ ਸਾਨੂੰ ਦੱਸਣਾ ਜ਼ਰੂਰ ਕਿ ਅੱਜ ਵਾਲੇ ਜੋੜੇ ਦੀ ਕੁਆਲਿਟੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਬਿਲਕੁਲ ਸੱਜਣੋ ਇੱਕੋ ਜਿਹਾ ਜੋੜਾ ਹੈ ਜੀ, ਚੈੱਕ ਕਰ ਲਓ। ਠੀਕ ਹੈ ਜੀ, ਬਾਈ ਹਰਾਂ ਦੇ ਬਿਲਕੁਲ ਸਿਲੈਕਟ ਜੋੜੇ ਨੇ ਜੋ ਆਪਾਂ ਲੈ ਕੇ ਆਏ ਆ ਮੇਰਾ ਭਰਾ। ਠੀਕ ਹੈ ਜੀ, ਸਾਰੇ ਕਬੂਤਰ ਆਪਾਂ ਲਿੱਤੇ ਨੇ ਉਹਨਾਂ ਤੋਂ, ਬਸ ਹੌਲੀ ਹੌਲੀ ਕਰਕੇ ਮੇਰਾ ਵੀਰ ਆਪਾਂ ਉਹਨਾਂ ਦੀ ਵੀਡੀਓ ਲਾਵਾਂਗੇ। ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣਾ ਕਬੂਤਰ ਸਭ ਤੋਂ ਪਹਿਲਾਂ ਬਾਈ ਜੀ ਆਪਣੇ ਜਾਨਵਰ ਦਾ ਮੇਰਾ ਭਰਾ ਕੱਦ ਕਾਠ ਚੈੱਕ ਕਰੋ ਜੀ। ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਹਰਿਆਂ ਦਾ ਵੱਡਾ ਜੋੜਾ ਇਹ। ਠੀਕ ਹੈ ਜੀ, ਮੇਰਾ ਵੀਰ ਫੁੱਲ ਬਟਾ ਫੁੱਲ ਗਰੰਟਡ ਕਬੂਤਰ ਨੇ, ਗਰੰਟਡ। ਠੀਕ ਹੈ ਜੀ, ਚੈੱਕ ਕਰ ਲਓ, ਜਮਾ ਟੇਪਰ ਦੇ ਵਿੱਚ ਸਿਰ, ਦੁੱਧ ਚਿੱਟੀਆਂ ਅੱਖਾਂ, ਮੱਥੇ ਦੇ ਕੋਲੋਂ ਹਲਕੀ ਜਿਹੀ ਨੋਕ ਕਾਲੀ, ਚੈੱਕ ਕਰੋ ਜੀ ਕਬੂਤਰ ਦਾ ਵਜੂਦ। ਅੱਗੋਂ ਬਾਈ ਜੀ ਚੌੜਾ ਤੇ ਪਿੱਛੋਂ ਜਮਾ ਐਨ ਬਰੀਕ ਜਿਹਾ ਕਬੂਤਰ ਆ। ਔਰ ਬਾਈ ਜੀ ਜਮਾ ਬੰਦ ਹੱਡੀ ਜੋੜਾਂ ਦੇ ਆਪਣੇ ਆਹ ਜਾਨਵਰ ਨੇ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ। ਠੀਕ ਹੈ ਜੀ, ਗੁਲਾਬੀ ਜਿਹੀ ਨੋਕ ਆ ਇਧਰੋਂ ਤੇ ਬਾਈ ਜੀ ਗੁਲਾਬੀ ਜਿਹੀਆਂ ਪਲਕਾਂ ਦਾ ਕਬੂਤਰ, ਜਮਾ ਦੁੱਧ ਚਿੱਟੀਆਂ ਅੱਖਾਂ ਦਾ ਜੀ, ਚੈੱਕ ਕਰ ਲਓ। ਠੀਕ ਹੈ, ਔਰ ਬਾਈ ਜੀ ਬਿਲਕੁਲ ਟੇਪਰ ਦੇ ਵਿੱਚ ਸਿਰ ਆ ਆਪਣੇ ਇਸ ਕਬੂਤਰ ਦਾ। ਤੇ ਮੈਂ ਕਹਿੰਦਾ ਬਾਈ ਜੀ ਇਸ ਜੋੜੀ ਦੇ ਬੱਚੇ ਅੱਖਾਂ ਮੀਚ ਕੇ ਜਿੱਥੇ ਮਰਜ਼ੀ ਛੱਡ ਦਿਓ ਮੇਰਾ ਭਰਾ, ਜਾਂਦੇ ਨਹੀਂ। ਠੀਕ ਹੈ, ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰ ਲਓ। ਠੀਕ ਹੈ, ਬਾਕੀ ਵਜੂਦ ਤੁਸੀਂ ਚੈੱਕ ਕਰ ਹੀ ਲਿੱਤਾ ਆ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ ਆ ਚੈੱਕ ਕਰੋ ਮੇਰਾ ਵੀਰ, ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ, ਵਿੱਚੋਂ ਕੈਂਚੀ ਲੱਗਿਆ ਹੋਇਆ ਸੀਗਾ। ਉਦੋਂ ਬਾਅਦ ਬਾਈ ਇਹਨਾਂ ਨੇ ਜੋੜੇ ਆਪਦੇ ਅੱਡ ਅੱਡ ਛੱਡਤੇ ਸੀਗੇ ਜੀ, ਠੀਕ ਹੈ ਜੀ। ਤੇ ਵਿੱਚੋਂ ਤੁਹਾਨੂੰ ਪਤਾ ਫਿਰ ਕਬੂਤਰ ਕਈ ਵਾਰੀ ਸਰਸੁਰ ਹੋ ਜਾਂਦੇ ਆ। ਆਹ ਦੇਖ ਲਓ ਜੀ, ਡੋਲੀ ਦੇ ਵਿੱਚ ਰੱਖਿਆ ਜੀ ਜੋੜਾ, ਤਾਂ ਕਰਕੇ ਕੰਨੀਆਂ ਵੀ ਕਬੂਤਰ ਦੀਆਂ ਥੋੜ੍ਹੀਆਂ ਜਿਹੀਆਂ ਜਾਲੀ 'ਚ ਵੱਜ ਵੱਜ ਘਸੀਆਂ ਹੋਈਆਂ ਨੇ। ਆਹ ਚੈੱਕ ਕਰ ਲਓ ਮੇਰਾ ਭਰਾ ਵਜੂਦ ਤੁਸੀਂ ਮੁਕੰਮਲ ਕਬੂਤਰ ਦਾ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਜੀ ਬਿਲਕੁਲ ਸੱਜਣੋ ਬੰਦ ਜੋੜ, ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਬਰੀਕ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ ਜੀ। ਬਾਕੀ ਪੈਰ ਦੇ ਵਿੱਚ ਨਾਮ ਫੋਨ ਨੰਬਰ ਲੱਗਿਆ ਹੋਇਆ, ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। 119 ਨੰਬਰ ਦੀ ਠੱਲ ਇਸ ਕਬੂਤਰ ਦੇ ਪਾਈ ਹੋਈ ਆ ਮੇਰਾ ਵੀਰ, ਠੀਕ ਹੈ ਜੀ। ਜਮਾਂਦਰੂ ਠੱਲਾਂ ਇਹ ਪਾਈਆਂ ਹੋਈਆਂ ਨੇ, ਚੈੱਕ ਕਰੋ ਮੇਰਾ ਭਰਾ, ਠੀਕ ਹੈ। ਔਰ ਬਾਈ ਜੀ ਫੁੱਲ ਬਟਾ ਫੁੱਲ ਰਿਜ਼ਲਟਡ ਇਹ ਜੋੜੇ ਨੇ, ਆਂਡੇ ਬੱਚਿਆਂ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਮੇਰਾ ਭਰਾ, ਠੀਕ ਹੈ ਜੀ। ਬਾਕੀ ਬਾਈ ਜੀ ਜਾਨਵਰ ਪੂਰੇ ਸਿਹਤਮੰਦ ਨੇ ਮੇਰਾ ਵੀਰ, ਠੀਕ ਹੈ ਜੀ। ਹੱਥ 'ਚ ਆ ਕੇ ਪਤਾ ਲੱਗਦਾ ਹਾਂ ਵੀ ਬਾਕੀ ਕੋਈ ਚੀਜ਼ ਆਈ ਹੈ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਬਣੇ ਰਹੋ। ਹਾਂਜੀ ਬਾਈ ਜੀ, ਆਹ ਆਪਣੀ ਕਬੂਤਰੀ ਬਾਈ ਜੀ ਚੈੱਕ ਕਰੋ ਯਾਰ, ਮਾਦੀ ਆਪਣੀ ਦਾ ਵਜੂਦ ਦੇਖੋ ਜੀ, ਬਿਲਕੁਲ ਸੱਜਣੋ ਸੇਮ ਜੋੜਾ, ਜਿਹੋ ਜਿਹਾ ਆਪਣਾ ਕਬੂਤਰ ਸੀਗਾ ਤੇ ਮੇਰਾ ਭਰਾ ਉਹੋ ਜਿਹੀ ਆਪਣੀ ਮਦੀਨ ਆ ਜੀ। ਚੈੱਕ ਕਰ ਲਓ ਚਿੱਟੀ ਚਿੱਟੀਆਂ ਦੀ, ਠੀਕ ਹੈ ਜੀ। ਮੱਥੇ ਕੋਲੋਂ ਨੋਕ ਹਲਕੀ ਜੀ ਕਾਲੀ, ਬਾਕੀ ਬਾਡੀ ਸਟਰਕਚਰ ਚੈੱਕ ਕਰੋ ਯਾਰ ਕਬੂਤਰੀ ਦਾ। ਮੈਂ ਕਹਿੰਦਾ ਬਾਈ ਜੀ ਵੇਖ ਕੇ ਭੁੱਖ ਲੱਥਦੀ ਇਹੋ ਜੀ ਨਾਯਾਬ ਜੋੜੀ ਆ ਜੀ, ਚੈੱਕ ਕਰ ਲਓ, ਠੀਕ ਹੈ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਔਰ ਬਾਈ ਜੀ ਬੰਦ ਜੋੜਾਂ ਦੀ ਕਬੂਤਰੀ ਆ, ਬੰਦ ਜੋੜ ਦਾ ਹੀ ਆਪਣਾ ਕਬੂਤਰ ਸੀਗਾ। ਬੱਚੇ ਮੇਰਾ ਭਰਾ ਘਰ ਦੀਆਂ ਬਾਜ਼ੀਆਂ ਵਾਸਤੇ ਡਾਉਣੇ, ਉਹਨਾਂ ਵਾਸਤੇ ਡਾਲੀਓ, ਬਾਹਰ ਤਾਂ ਮੇਰਾ ਭਰਾ ਉਦੋਂ ਜ਼ਿਆਦਾ ਵਧੀਆ ਰਿਜ਼ਲਟ ਆ ਜੀ ਜੋੜੀ ਦਾ, ਚੈੱਕ ਕਰ ਲਓ ਇਸ ਬੰਨਿਓ। ਤੇ ਆਹ ਮੇਰਾ ਵੀਰ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਜੀ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਪੇਪਰ ਦੇ ਵਿੱਚ ਸਿਰ, ਬਾਕੀ ਸ਼ਕਲ ਅੱਗਿਓਂ ਫਰੰਟ ਚੈੱਕ ਕਰੋ, ਦੇਖੋ ਜੀ ਡੇਲੇ ਕਿਵੇਂ ਬਾਹਰ ਨੂੰ ਲੰਮੀ ਜੀ ਨੋਕ ਰੱਖਦੀ ਕਬੂਤਰੀ ਇਹ। ਤੇ ਆਹ ਤੁਸੀਂ ਕਬੂਤਰੀ ਦੇ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਲਾਸਟ ਵਾਲੀ ਕੰਨੀ ਕਬੂਤਰੀ ਦੀ ਚੜ੍ਹਦੀ ਆਉਂਦੀ, ਚੈੱਕ ਕਰ ਲਓ, ਬਿਲਕੁਲ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਆ, ਠੀਕ ਹੈ ਜੀ। ਬਾਕੀ ਪੂਛ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਆ ਜੀ, ਕਬੂਤਰ ਆਪਣੇ ਕੀ ਰੱਖਦੇ ਨੇ ਮੈਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਬੰਦ ਪੂਛ ਦੀ ਕਬੂਤਰੀ ਹੈ ਜੀ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਮਾਦੀ ਆਪਣੀ ਦਾ ਚੈੱਕ ਕਰੋ ਮੇਰਾ ਵੀਰ ਤੁਸੀਂ, ਮਾਦੀ ਦੇ ਪੱਲਿਆਂ ਨੂੰ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਲਾਸਟ ਵਾਲੀ ਕੰਨੀ ਇੱਧਰੋਂ ਵੀ ਚੜ੍ਹਦੀ ਆਉਂਦੀ ਹੈ ਜੀ, ਕੋਈ ਜੂੰ ਨਹੀਂ ਕੋਈ ਭਿਣਖੀ ਨਹੀਂ ਜੀ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਬਿਲਕੁਲ ਸੱਜਣੋ ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਆ, ਪੈਰ ਦੇ ਵਿੱਚ ਇਹਦੇ ਵੀ ਛੱਲਾ ਲੱਗਿਆ ਹੋਇਆ ਜੀ। ਤੁਹਾਨੂੰ ਮੈਂ ਉੱਤੇ ਰੱਖ ਕੈਮਰਾ ਮਾੜਾ ਜਿਹਾ, ਲਓ ਜੀ, ਠੀਕ ਹੈ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ। 46 ਨੰਬਰ ਦੀ ਕੜੀ ਇਸ ਮਾਦੀ ਨੂੰ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਪੂਛ ਹੀ ਕੰਨੀਆਂ ਨੇ, ਜਦ ਕਿ ਲਾਸਟ ਵਾਲੀ ਕੰਨੀ ਕਬੂਤਰੀ ਦੀ ਚੜ੍ਹਦੀ ਆ ਰਹੀ ਹੈ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰ ਤੋਂ ਡੋਲੀ ਦੇ ਵਿੱਚ ਛੱਡ ਕੇ ਤੁਰਦੀ ਫਿਰਦੀ ਵਿਖਾਉਣਾ।
ਤੁਸੀਂ ਮੇਰਾ ਭਰਾ ਦੁਬਾਰਾ ਤੋਂ ਜੋੜੇ ਆਪਣੇ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ ਕਿਵੇਂ ਨੁਕਰੇ ਘੋੜਿਆਂ ਦੇ ਵਾਂਗੂ ਖੜਦੇ ਨੇ, ਸੱਪਾਂ ਵਰਗੇ ਕਬੂਤਰ ਨੇ ਮੇਰਾ ਭਰਾ। ਠੀਕ ਹੈ ਜੀ, ਹਿੱਕਾਂ ਚੌੜੀਆਂ, ਪਿੱਛੋਂ ਜਮਾ ਐਨ ਬੰਦ। ਤੁਸੀਂ ਲਾਈਵ ਸਕਰੀਨ ਦੇ ਵਿੱਚ ਮੇਰਾ ਭਰਾ ਚੈੱਕ ਕਰੋ ਤੇ ਵੇਖ ਕੇ ਬਾਈ ਜੀ ਭੁੱਖ ਲੱਥਦੀ ਮੈਂ ਕਹਿੰਦਾ ਜੋੜੇ ਨੂੰ। ਦੇਖੋ ਯਾਰ ਕਿਆ ਹੀ ਬਾਤ ਹੈ। ਦੇਖੋ ਜੀ ਸਾਹਣੇ ਕਿਵੇਂ ਖੜਦਾ, ਹਿੱਕ ਤਾਣ ਕੇ ਅੱਧਾ ਇੰਚੀ ਮੋਢੇ ਬਾਹਰ। ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਜੋ ਚੀਜ਼ ਰਿਐਲਿਟੀ ਆ ਉਹੀ ਤੁਹਾਨੂੰ ਸ਼ੂਟ ਕਰਕੇ ਮੈਂ ਵਿਖਾ ਰਿਹਾ, ਠੀਕ ਹੈ ਨਾ? ਚੈੱਕ ਕਰ ਲਓ। ਬਾਕੀ ਤੁਹਾਨੂੰ ਪਤਾ ਇਹੋ ਜਿਹੇ ਜੋੜਿਆਂ ਦੀ ਮੇਰਾ ਵੀਰ ਗਾਰੰਟੀ ਦੇਣ ਦੀ ਕੋਈ ਲੋੜ ਨਹੀਂ। ਠੀਕ ਹੈ ਜੀ, ਚੀਕਦੇ ਬੱਚੇ ਚੰਗੇ ਬੰਦੇ ਦੇ ਹੱਥ ਲੱਗੇ ਹੋਣ ਤੇ ਦਿਨ ਹੀ ਠੋਕਦੇ ਮੇਰਾ ਭਰਾ। ਚਲੋ ਬਾਕੀ ਹਰ ਇੱਕ ਬੰਦੇ ਦੀ ਮੇਰਾ ਵੀਰ ਆਪ ਦੀ ਸੰਭਾਲ ਆ, ਜਿੰਨੀ ਸੰਭਾਲ ਕਰੋਗੇ, ਠੀਕ ਹੈ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰਾ ਭਰਾ, ਬੱਚੇ ਆਪਾਂ ਆਂਡਿਆਂ ਤੋਂ ਲੈ ਕੇ ਉਡਾਉਣ ਤੱਕ ਮੇਰਾ ਵੀਰ ਉਹਨਾਂ ਦੇ ਥੱਲੇ ਬਹਿਣਾ ਪੈਂਦਾ ਮੇਰਾ ਭਰਾ, ਉਹਨਾਂ ਦੀ ਸਾਂਭ ਕਰਨੀ ਪੈਂਦੀ, ਫਿਰ ਕਿਤੇ ਆ ਕੇ ਮੇਰਾ ਵੀਰ ਜਾਨਵਰ ਆਪਣੇ ਉੱਡਦੇ ਨੇ। ਠੀਕ ਹੈ ਜੀ, ਇਹ ਨਹੀਂ ਹਾਂ ਵੀ ਸਾਰੇ ਦਿਨ ਮੰਨ ਕੇ ਚੱਲੋ ਬੰਦਾ ਆਸੇ-ਪਾਸੇ ਰਹਿੰਦਾ, ਐਤਵਾਰ ਨੂੰ ਟਾਈਮ ਮਿਲਦਾ ਚੱਕ ਕੇ ਕਬੂਤਰ ਉਡਾ ਤਾ। ਉਹ ਵੀਰੇ ਕਿੱਥੋਂ ਉੱਡ ਪਊਗਾ ਜਦੋਂ ਕਬੂਤਰ ਦੀ ਆਪਣੇ ਦੀ ਕਸਾਂ ਨਹੀਂ ਬਣੀਆਂ ਹੋਣਗੀਆਂ। ਠੀਕ ਹੈ ਨਾ, ਤੁਸੀਂ ਆਪ ਦੇਖ ਲਓ। ਠੀਕ ਹੈ ਜੀ, ਤੁਸੀਂ 3 ਮਹੀਨੇ ਬੈੱਡ ਤੋਂ ਨਾ ਉਤਰੋ ਵੀਰੇ, ਚੌਥੇ ਮਹੀਨੇ ਤੁਹਾਡੇ ਤੋਂ ਭੱਜਿਆ ਨਹੀਂ ਜਾਣਾ ਜੇ ਮੈਂ ਤੁਹਾਨੂੰ ਕਹਤਾ ਆ ਜਾ ਬਈ ਮੇਰੇ ਨਾਲ ਰੇਸ ਲਾ ਲਾ। ਠੀਕ ਹੈ ਮੇਰਾ ਭਰਾ, ਆਪ ਵੀ ਥੋੜ੍ਹੇ ਬਹੁਤ ਸਮਝਦਾਰ ਬਣਿਆ ਕਰੋ ਯਾਰ। ਜਾਨਵਰ ਨੂੰ ਪਹਿਲਾਂ ਉਡਾਈਆਂ 'ਚ ਲਾਓ, ਹੌਲੀ ਹੌਲੀ ਕਬੂਤਰ ਦੀਆਂ ਕਸਾਂ ਬਣਦੀਆਂ, ਹੌਲੀ ਹੌਲੀ ਜਾਨਵਰ ਮੇਰਾ ਭਰਾ ਕਈ ਖੁੱਲ੍ਹਦੇ ਨੇ। ਠੀਕ ਹੈ ਜੀ, ਫਿਰ ਆਪਦਾ ਉਹ ਅਸਲੀ ਰੰਗ ਵਿਖਾਉਂਦੇ ਨੇ। ਜੇ ਨਸਲ ਵਾਲੇ ਹੋਣਗੇ ਤਾਂ ਉੱਡਣਗੇ, ਬਾਕੀ ਜੇ ਹੋਏ ਜਾਨਵਰ ਬਦ ਨਸਲੇ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਮੇਰਾ ਭਰਾ, ਉਹ ਨਹੀਂ ਉੱਡਣੇ। ਠੀਕ ਹੈ ਜੀ, ਬਾਕੀ ਬਾਈ ਜੀ ਤੁਹਾਨੂੰ ਪਤਾ ਆਪਣੇ ਜਾਨਵਰਾਂ ਦੀ ਜਿਹੜੀ ਡਿਲੀਵਰੀ ਆ ਉਹ ਸੱਜਣੋ ਆਲ ਪੰਜਾਬ ਆ। ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਯਾਰ ਘਰ ਬੈਠੇ ਤੋਂ ਤੁਸੀਂ ਆਪਾਂ ਨੂੰ ਪੇਮੈਂਟ ਲਾ ਕੇ ਜਾਨਵਰ ਆਪਣੇ ਮੰਗਵਾ ਸਕਦੇ ਹੋ। ਠੀਕ ਹੈ ਜੀ, ਅੱਜ ਤੱਕ ਇਸ ਗੱਲ ਦਾ ਆਪਣਾ ਰਿਕਾਰਡ ਆ ਤੇ ਮੇਰਾ ਭਰਾ ਰਿਕਾਰਡ ਹੀ ਰਹੇਗਾ ਜਦੋਂ ਤੱਕ ਆਪਾਂ ਇਸ ਦੁਨੀਆ ਤੇ ਹੈਗੇ ਆ ਕਿ ਜਿਸ ਬਾਈ ਤੋਂ ਪੇਮੈਂਟ ਲਿੱਤੀ ਆ, ਜਾਨਵਰ ਉਹਦੇ ਸ਼ਹਿਰ ਪਹੁੰਚ ਕੇ ਆਪਾਂ ਕਰਕੇ ਦਿੱਤੇ ਨੇ ਮੇਰਾ ਵੀਰ। ਠੀਕ ਹੈ ਜੀ, ਠੀਕ ਹੈ ਉਹ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।